ਵੱਡੀ ਕੋਠੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੀਤੀ ਜਾਂਦੀ ਸੀ ਬੇਅਦਬੀ। ਦੇਖੋ ਕਿਵੇਂ ਅੰਦਰ ਹੁੰਦਾ ਸੀ ਗਲਤ ਕੰਮ। ਮੌਕੇ ਤੇ ਪੁਲਿਸ ਨੇ ਮਾਰੀ ਰੇਡ। ਜੋ ਦੇਖਿਆ ਦੇਖ ਤੁਹਾਡੇ ਵੀ ਹੋਸ਼ ਉੱਡ ਜਾਣਗੇ ਤੇ ਤੁਸੀਂ ਵੀ ਇਹਨਾਂ ਲੋਕਾਂ ਨੂੰ ਲਾਹਨਤਾਂ ਪਾਓਗੇ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇੱਕ ਬੰਦ ਕੋਠੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਜਾ ਰਹੀ ਸੀ। ਸੋ ਵੱਡੀ ਇਹ ਖਬਰ ਸਾਹਮਣੇ ਆਈ ਹੈ ਅੰਮ੍ਰਿਤਸਰ ਤੋਂ, ਜਿੱਥੇ ਕਿ ਸਿੱਖ ਜਥੇਬੰਦੀਆਂ ਪਹੁੰਚਦੀਆਂ ਨੇ। ਤਾਂ ਦੱਸ ਦਈਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਅਦਬ ਸਤਿਕਾਰ ਦੇ ਨਾਲ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਦੇ ਵਿਖੇ ਲਿਜਾਂਦਾ ਗਿਆ ਹੈ। ਸੋ ਪੁਲਿਸ ਮੁਲਾਜ਼ਮ ਤੋਂ ਹੀ ਸੁਣੋ ਇਸ ਕੋਠੀ ਦੇ ਵਿੱਚ ਕੀ ਕੀ ਹੁੰਦਾ ਸੀ।
ਮੇਰਾ ਨਾਮ ਭਾਈ ਸਤਵੰਤ ਸਿੰਘ, ਪ੍ਰਚਾਰਕ, ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਹਾਂਜੀ, ਕੀ ਗੱਲ ਹੋਈ ਕਿਸ ਜਗ੍ਹਾ ਦੇ ਉੱਪਰ ਵਾ?
ਜੀ, ਇਸ ਸਥਾਨ ਤੇ ਸਾਨੂੰ ਹੁਣੇ ਖਬਰ ਪਹੁੰਚੀ ਸੀ। ਸਾਡੇ ਨਾਲ ਨਿਗਰਾਨ ਭਾਈ ਬਲਵੰਤ ਸਿੰਘ ਐਨੋਕੋਟ ਸਾਹਿਬ ਇਹ ਮੌਕੇ ਤੇ ਪਹੁੰਚੇ ਨੇ, ਨਾਲ ਗਿਆਨੀ ਗੁਰਵਿੰਦਰ ਸਿੰਘ ਖੋਦੇਬੇੜ, ਪ੍ਰਚਾਰਕ ਭਾਈ ਤਰਸੇਮ ਸਿੰਘ ਹੋਣੀ, ਸਾਰੇ ਟੀਮ ਪਹੁੰਚੀ ਆ। ਪਾਵਨ ਸਰੂਪ ਦੀ ਸੇਵਾ ਸੰਭਾਲ ਦੇ ਵਿੱਚ ਜਿਹੜੀ ਕਮੀ ਨਜ਼ਰ ਆਈ ਆ। ਹਾਂਜੀ।
ਤੇ ਹੋਰ ਕੀ ਉੱਪਰ ਤੁਸੀਂ ਛੱਤ ਤੇ ਵੀ ਗਏ ਸੀ, ਕੋਈ ਮਾਤਾ ਦੇ ਫੋਟੋਆਂ ਜਿਹੜੇ ਬੀੜੀਆਂ ਸਿਗਰਟਾਂ ਵੀ ਮਿਲੇ, ਕੀ ਹੈਗਾ ਪੂਰਾ?
ਨਹੀਂ, ਸਾਨੂੰ ਇਹ ਚੀਜ਼ ਨਹੀਂ ਮਿਲੀ ਕਿ ਬੀੜੀਆਂ ਸਿਗਰਟਾਂ ਕਿਸੇ ਕੋਲ ਮਿਲੀਆਂ ਨੇ ਤੇ ਨਾ ਹੀ ਦੇਖੀਆਂ ਨੇ ਸਾਹਮਣੇ ਅੱਖੀਂ। ਹਾਂ, ਕੋਈ ਦੱਸਣ ਦੇ ਵਿੱਚ ਗੱਲਾਂ ਵੱਖਰੀਆਂ ਹੋ ਜਾਂਦੀਆਂ, ਵੇਖਣ 'ਚ ਹੋਰ ਚੀਜ਼, ਸਾਡੇ ਅੱਖੀਂ ਵੇਖਣ 'ਚ ਨਹੀਂ ਆਈਆਂ। ਦੱਸਣ ਵਾਲਾ ਪੱਖ ਕਈਆਂ ਨੇ ਜ਼ਰੂਰ ਕਿਹਾ ਕਿ ਇਹ ਚੀਜ਼ਾਂ ਹੋਣਗੀਆਂ।